ਖਡੂਰ ਸਾਹਿਬ ਗੁਰੂ ਸਾਹਿਬ ਨੇ ਵਸਾਇਆ ਤੀਗਾ, ਪਰ ਉੱਥੋਂ ਦੂਜਾ ਤੀਜਾ ਬੰਦਾ ਨਹੀਂ ਜਿੱਤਣਾ ਚਾਹੀਦਾ, ਉੱਥੋਂ ਗੁਰੂ ਦਾ ਸਿੱਖ ਹੀ ਜਿੱਤਣਾ ਚਾਹੀਦਾ ਗਾ। ਖਡੂਰ ਸਾਹਿਬ ਵਾਲਿਓ, ਤੁਹਾਡੇ ਤੇ ਪਹਿਲਾਂ ਬਹੁਤ ਵੱਡਾ ਦਾਗ ਲੱਗਿਆ ਹੋਇਆ ਗਾ, ਉਹ ਜਿਹੜਾ ਧੋਣ ਦਾ ਤੁਹਾਡੇ ਲਵੇ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਗਾ। ਖਡੂਰ ਸਾਹਿਬ ਗੁਰੂ ਸਾਹਿਬ ਨੇ ਨਗਰ ਵਸਾਇਆ ਹੋਵੇ, ਉਹ ਤੋਂ ਦੂਜਾ ਤੀਜਾ ਬੰਦਾ ਜਿੱਤ ਜੇ, ਫਿਰ ਤੁਹਾਨੂੰ ਸ਼ਰਮ ਦੀ ਗੱਲ ਆ ਵੀਰੇ, ਬਹੁਤ ਘਾਟੇ ਵਾਲੀ ਗੱਲ ਆ ਗਈ। ਭਰਾਵਾਂ ਨੂੰ ਇੱਕ ਬੇਨਤੀ ਆ, ਬਹੁਤ ਵੱਡਾ ਤੁਹਾਡੇ ਲਵੇ ਇੱਕ ਬਹੁਤ ਸੁਨਹਿਰੀ ਮੌਕਾ ਹੈਗਾ ਬੰਦੀ ਸਿੰਘਾਂ ਨੂੰ ਬਾਹਰ ਕੱਢਣ ਦਾ। ਕੋਈ ਧਰਨਾ ਨਹੀਂ ਲਾਉਣਾ, ਕੋਈ ਜੰਗਾਂ ਨਹੀਂ ਲੜਨੀਆਂ, ਸਿਰਫ ਇੱਕ ਗੂਠੇ ਉਂਗਲ ਦਾ ਕੰਮ ਹੈਗਾ। ਇੱਕ ਗੂਠੇ ਨਾਲ ਤੁਸੀਂ ਐਂ ਸਮਝ ਲਓ, ਬੰਦੀ ਸਿੰਘਾਂ ਨੂੰ ਰਿਹਾਈ ਦੇ ਵਿੱਚ ਜਿਹੜਾ ਤੁਸੀਂ ਤਾਲਾ ਗਾ ਉਹ ਤੁਸੀਂ ਖੋਲ੍ਹ ਦੋਗੇ। ਜੇ ਇੱਕ ਅੜੀ ਖੁੱਲ੍ਹ ਗਈ, ਐਂ ਸਮਝ ਲਓ ਸਾਰੀਆਂ ਖੁੱਲ੍ਹਣਗੀਆਂ ਫਿਰ। ਆਪਣੇ ਹੁਣ ਵੀਰੇ ਸਿੱਖ ਲਹਿਰ ਹੀ ਸਮਝ ਲਓ, ਸੰਗਰੂਰ ਹੋ ਗਈ ਸੀਟ ਇੱਕ, ਫਰੀਦਕੋਟ ਹੋ ਗਈ ਇੱਕ, ਖਡੂਰ ਸਾਹਿਬ ਵਾਲੀ ਹੋ ਗਈ। ਇਹ ਤਿੰਨ ਚਾਰ ਸੀਟਾਂ ਨੇ ਵੀਰੇ ਜਿਹੜੀਆਂ ਆਪਾਂ ਨੇ ਜਿਤਾਉਣਾ ਸਾਰਿਆਂ ਨੂੰ। ਬਹੁਤ ਵਧੀਆ ਮੌਕਾ ਆਪਣੇ ਲਈ, ਸੰਗਰੂਰ ਵਾਲਿਆਂ ਲਵੇ ਵੀ, ਖਡੂਰ ਸਾਹਿਬ ਵਾਲਿਆਂ ਲਵੇ ਵੀ ਤੇ ਫਰੀਦਕੋਟ ਵਾਲਿਆਂ ਲਵੇ ਵੀ। ਜੇ ਆਪਾਂ ਇਹਨਾਂ ਨੂੰ ਨਹੀਂ ਜਿਤਾ ਸਕੇ ਬਈ, ਫੇਰ ਯਾਰ ਚੱਪਣੀ 'ਚ ਸਿਰ ਡਬੋ ਕੇ ਵਾਲਾ ਕੰਮ ਹੋਊਗਾ ਆਪਣੇ ਲਵੇ ਵੀ ਯਾਰ, ਚਾਹੇ ਨਾ ਕੁਛ ਮਰਜ਼ੀ ਕਰ ਲਓ, ਜਿੱਤਣੇ ਤਾਂ ਫਿਰ ਉਹ ਅਮਲੀ ਨੇ। ਹੁਣ ਉਹ ਦੇਖ ਲਓ, ਇਹਨਾਂ ਦੀ ਸਪੋਰਟ ਕਰਨ ਵਾਸਤੇ ਕੌਣ ਆ ਰਿਹਾ ਗਾ? ਜਿਹੇ ਜਿਹੇ ਬੰਦੇ ਨੇ, ਨਚਾਰ ਨੇ, ਨਚਾਰ ਲਾ ਇਕੱਠੇ ਹੋ ਗਏ ਜਿਤਾਉਣ ਵਾਸਤੇ, ਪਰ ਆਪਣੇ ਸਿੱਖ ਕੌਮ ਦਾ ਬੰਦਾ ਕੌਣ ਇਕੱਠਾ ਹੋ ਰਿਹਾ ਯਾਰ? ਕਿੰਨੇ ਕੁ ਜਿਹੜੇ ਵਿਦਵਾਨ ਨੇ, ਵੱਡੇ ਵਿਦਵਾਨ, ਉਹ ਕਿਹਦਾ ਸਾਥ ਦੇ ਰਹੇ ਨੇ? ਦੇ ਦੱਸੋ, ਕੋਈ ਆਇਆ ਕੋਈ? ਉਹ ਬੜੇ ਬੜੇ ਸਟਾਰ ਬਣਾਏ ਨੇ, ਆਪਾਂ ਨੇ ਬਣਾਏ ਨੇ, ਠੀਕ ਆ, ਉਹਨਾਂ ਦਾ ਹੱਕ ਬਣਦਾ ਸੀਗਾ ਬੰਦੀ ਸਿੰਘਾਂ ਨੂੰ ਬਾਹਰ ਕੱਢਣ ਦਾ। ਗੱਲਾਂ ਕਰਦੇ ਨੇ ਬੰਦੀ ਸਿੰਘਾਂ ਦੀਆਂ, ਪਰ ਕੋਈ ਹੱਕ ਦੇ ਵਿੱਚ ਕੋਈ ਨਹੀਂ ਆਇਆ। ਜੇ ਕੋਈ ਆਇਆ ਤਾਂ ਦੱਸੋ। ਮੈਂ ਕਲਾਕਾਰਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ, ਜੇ ਅੱਜ ਸਿੱਧੂ ਮੂਸੇਵਾਲਾ ਹੁੰਦਾ, ਅੱਜ ਇਹਨਾਂ ਦੇ ਹੱਕ ਦੇ ਵਿੱਚ ਖੜ੍ਹਾ ਹੁੰਦਾ। ਪਰ ਹੁਣ ਤੁਹਾਨੂੰ ਆਪ ਹੀ ਪਤਾ ਵੀਰੇ, ਕੋਈ ਕਿਸੇ ਦੇ ਕੋਈ ਹੱਕ 'ਚ ਨਹੀਂ ਆ ਰਿਹਾ, ਪਰ ਦੂਜੇ ਜਿਹੜੇ ਨਚਾਰ ਨੇ ਉਹ ਸਾਰੇ ਇਕੱਠੇ ਹੋਈ ਜਾਂਦੇ ਨੇ। ਬਣਾਏ ਆਪਾਂ ਨੇ, ਪਰ ਆਪਣੇ ਵਿਰੁੱਧ ਬੰਦਿਆਂ ਨੂੰ ਜਿਤਾ ਰਹੇ ਨੇ ਉਹ। ਆਪਣੇ ਵੀ ਸਿਰਫ ਤਿੰਨ ਚਾਰ ਸੀਟਾਂ ਨੇ ਬਈ, ਜੇ ਆਪਾਂ ਉਹਨਾਂ ਨੂੰ ਨਹੀਂ ਜਿਤਾ ਸਕੇ, ਫਿਰ ਆਪਾਂ ਨੇ ਫਿਰ ਕਾਹਦੀਆਂ ਗੱਲਾਂ ਕਰਦੇ ਆ ਸਿੱਖੀ ਦੀਆਂ, ਕਾਹਦੀਆਂ ਪੱਗਾਂ ਦੀਆਂ ਗੱਲਾਂ ਕਰਦੇ ਆਂਗੇ ਆਪਾਂ? ਉਹ ਤਾਂ ਹੁਣ ਉਹਨਾਂ ਨੇ ਪੱਗਾਂ ਤਾਂ ਸਿਰਫ ਵੋਟਾਂ ਜਿੱਤਣ ਵਾਸਤੇ ਨੇ ਬੰਨ੍ਹੀਆਂ ਨੇ, ਉਦੋਂ ਬਾਅਦ ਉਹ ਲਾਹ ਕੇ ਰੱਖ ਦੇਣਗੇ। ਉਹ ਤਾਂ ਬਹਿਰੂਪੀਏ ਨੇ, ਕਦੇ ਪੱਗ ਬੰਨ੍ਹ ਲੈਂਦੇ ਨੇ, ਕਦੇ ਦਾੜ੍ਹੀ ਕਟਾ ਲੈਂਦੇ ਨੇ, ਕਦੇ ਕੁਛ ਰੱਖ ਲੈਂਦੇ ਨੇ, ਕਦੇ ਕੁਛ ਕਰ ਲੈਂਦੇ ਨੇ, ਬਹਿਰੂਪੀਏ ਨੇ। ਫਿਰ ਆਪਾਂ ਬਹਿਰੂਪੀਏ ਥੋੜ੍ਹੀ ਜਿਤਾਉਣਾ, ਜਿਹੜਾ ਅਸਲੀ ਆ, ਸਾਬਤ ਸੂਰਤ ਆ, ਉਹਨੂੰ ਜਿਤਾਓ ਨਾ ਬਈ।
ਬੇਨਤੀ ਹੈ ਸਾਰਿਆਂ ਨੂੰ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਤਿੰਨ ਚਾਰ ਸੀਟਾਂ ਨੇਗੀਆਂ, ਇਹਨਾਂ ਨੂੰ ਜ਼ਰੂਰ ਜਿਤਾਓ। ਬਾਕੀ ਕੋਈ ਜਿੱਤ ਕਿੱਥੋਂ ਮਰਜ਼ੀ ਜਿੱਤੇ ਜਾਵੇ, ਆਪਾਂ ਨੂੰ ਕੋਈ ਹੋ ਨਹੀਂਗਾ। ਤਿੰਨ ਸੀਟਾਂ ਹੀ ਗਾਹ ਪਾ ਦੇਣਗੀਆਂ ਬਾਈ, ਤਿੰਨ ਸੀਟਾਂ ਹੀ। ਜੇ ਤਿੰਨ ਸੀਟਾਂ ਜਿੱਤ ਗਏ ਆਪਾਂ।